ਦਿਲਪ੍ਰੀਤ ਸਿੰਘ ਜੀ, ਰਟੋਲ ਦਾ ਰਹਿਣ ਵਾਲਾ ਜੀ ਮੈਂ।
ਇਹ ਕੀ ਘਟਨਾ ਵਾਪਰੀ ਹੈ, ਕੀ ਕਾਰਨ ਹੋਇਆ?
ਘਟ ਘਟਨਾ ਜੀ ਪਿਛਲੇ ਦਿਨੀ ਮੇਰੇ 'ਤੇ ਜੀ ਜਾਨਲੇਵਾ ਹਮਲਾ ਕੀਤਾ ਜੀ ਉਹਨਾਂ ਨੇ ਅਤੇ ਗੱਡੀਆਂ ਭਰ ਕੇ ਆਏ, ਬਾਰਾਂ ਤੇਰਾਂ ਗੱਡੀਆਂ ਦਾ ਕੈਮਰਿਆਂ 'ਚ ਵੀ ਆਈਆਂ ਜੀ। ਉਹਨਾਂ ਦੇ ਵਿੱਚ ਅਸਲਾ, ਤੇਜ਼ ਹਥਿਆਰ ਅਤੇ ਗ ਮੈਂ ਸ ਸਮਾਨ ਲੈਣ ਜਾ ਰਿਹਾ ਸੀ ਦੁਕਾਨ 'ਤੇ ਅਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਭੰਨਤੀ ਉਹਨਾਂ ਨੇ, ਅਸਲੇ ਨਾਲ ਸਿੱਧੇ ਮੇਰੇ ਫੈਰ ਮਾਰੇ, ਗੱਡੀ ਸਾਰੀ ਫੁੱਟ ਗਈ। ਬਸ ਗੱਡੀ ਲੰਘਣ ਦੀ ਕੋਈ ਵੀ ਨਹੀਂ, ਮਸਾਂ ਗੱਡੀ ਨਿਕਲੀ ਉੱਥੋਂ। ਗੱਡੀ
ਤੁਸੀਂ ਗੱਡੀ 'ਚ ਕਿੰਨੇ ਜਣੇ ਸੀ, ਕਿਹੜੀ ਗੱਡੀ ਸੀ?
ਗੱਡੀ ਸਾਡੇ ਕੋਲ ਕਰੂਜ਼ ਸੀ ਜੀ, ਆਪਦੀ ਗੱਡੀ ਹੈ ਜੀ। ਚਾਰ ਜਾਣੇ ਸੀ ਜੀ ਵਿੱਚ ਜੀ। ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਆਲੇ ਦੁਆਲੇ ਲਾ ਕੇ ਗੱਡੀ ਅਸੀਂ ਮਸਾਂ ਕੱਢੀ ਹੈ ਵਿੱਚੋਂ, ਫੁੱਟ ਗਈ ਸਾਡੀ ਗੱਡੀ ਸਾਰੀ। ਉਹਨਾਂ ਕੋਲ ਹਥਿਆਰ ਸੀ ਬਹੁਤ ਜ਼ਿਆਦਾ ਤੇਜ਼, ਸਾਡੀ ਗੱਡੀ ਸਾਰੀ ਉਹਨੇ ਭੰਨਤੀ, ਪਿਸਟਲ ਸੀ, ਰਫਲਾਂ ਸੀ, ਸਾਰਾ ਅਸ ਅਸਲਾ। ਉੱਥੇ ਫਾਇਰਿੰਗ ਹੋਈ, ਸਾਡੇ ਸਿੱਧੇ ਫੈਰ ਮਾਰੇ ਉਹਨਾਂ ਨੇ। ਪਰ ਪਿੰਡ 'ਚ ਬਹੁਤ ਹੀ ਜ਼ਿਆਦਾ ਦਹਿਸ਼ਤ ਫੈਲਾਉਣੀ ਉਹਨਾਂ ਨੇ ਵੀ ਜਾਨੋਂ ਮਾਰ ਜਾਨੋਂ ਮਾਰਨ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ। ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ, ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ।
ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਮੇਰੇ ਯਾਰ ਬੇਲੀ ਸੀ ਜੀ, ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਜੀ।
ਕਿਹੜੇ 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 ਪਿੰਡ ਦੇ ਰਹਿਣ ਵਾਲੇ ਤੁਹਾਡੇ ਦੋਸਤ?
ਪ ਭੂਆ ਦਾ ਮੁੰਡਾ ਆਇਆ ਸੀ ਜੀ, ਉਹਦਾ ਬਰਥਡੇ ਸੀ, ਉਹ ਕੇਕ ਕੱਟਣ ਆਇਆ ਸੀ ਉੱਥੇ, ਸਮਾਨ ਲੈਣ ਲੱਗ ਰਹੇ ਸੀ ਦੁਕਾਨ 'ਤੇ।
ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ, ਤੁਸੀਂ ਕਹਿੰਦੇ ਕਿਹੜੇ ਕਿਹੜੇ ਬੰਦੇ ਨੇ?
ਉਹ 'ਚ ਜੀ ਮੌਜੂਦਾ ਛੇ ਜਣੇ ਤਾਂ ਪਛਾਣ 'ਚ ਆ ਗਏ, ਬਾਕੀ ਅਣਪਛਾਤੇ ਨੇ ਜੀ। ਛੱਤੀ ਬੰਦੇ ਪਾਏ ਹੋਏ ਨੇ ਅਣਪਛਾਤੇ, ਬਾਰਾਂ ਗੱਡੀਆਂ ਸੀ ਜਿਹੜੇ ਕੈਮਰਿਆਂ ਦੇ ਵਿੱਚ ਆ ਗਈਆਂ। ਸਾਡੇ ਪਿੰਡ ਦੇ ਵੀ ਕਮਲਜੀਤ ਸਿੰਘ ਮੇਨ ਨੇ, ਜਿਨ੍ਹਾਂ ਨੇ ਸਾਡੇ 'ਤੇ ਫਾਇਰਿੰਗ ਕੀਤੀ। ਇੱਕ ਲਾਗਨ ਗੁਰਲਾਗਨ ਗੁਰਸੇਵਕ ਸਰਪੰਚ ਹੈ ਜੋ ਕਿ ਕ ਹੁਣ ਪਿੰਡ ਦਾ, ਉਹਦੀ ਸਾਰਾ ਸ਼ਹਿ 'ਤੇ ਕੰਮ ਹੋ ਰਿਹਾ ਜੀ। ਇਹ ਮੌਜੂਦਾ ਸਰਪੰਚ ਹੈ ਜੀ, ਉਹਦੇ ਘਰ ਵਾਲੀ ਸਰਪੰਚੀ ਹੈ, ਸਾਰਾ ਕੁਛ ਉਹ ਕਰਾ ਲਿਆ ਜੀ।
ਮੌਜੂਦਾ ਸਰਪੰਚ? ਕਿਹੜੀ ਪਾਰਟੀ ਨਾਲ ਸੰਬੰਧ ਹੈ?
ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ, ਅਸੀਂ ਆਮ ਆਦਮੀ ਨਾਲ ਸੰਬੰਧ ਰੱਖਦੇ ਜੀ।
ਇਹ ਕਾਰਨ ਦਾ ਕੀ ਪਤਾ ਲੱਗਿਆ ਵੀ ਕਾਰਨ ਕੀ ਹੋਇਆ ਤੁਹਾਡੇ ਤੇ ਜਿਹੜੀ ਜਾਨਲੇਵਾ ਹਮਲਾ ਕਰਿਆ?
ਕਾਰਨ ਹਲੇ ਕੋਈ ਛੋਟਾ ਮੋਟਾ ਤੂੰ ਤੂੰ ਮੈਂ ਹੋਈ ਸੀ ਜੀ। ਅਸੀਂ ਧਰਨੇ 'ਤੇ ਜਾ ਰਹੇ ਸੀ, ਅਸੀਂ ਟਰੈਕਟਰ ਆਪਦਾ ਲੈ ਕੇ ਆ ਰਹੇ ਸੀ, ਆਪਦਾ ਲੈ ਕੇ ਜਾ ਰਹੇ ਸੀ। ਰਸਤੇ 'ਚ ਸਾਡੇ ਨਾਲ ਲੱਗ ਗਏ ਕਰਨ, ਕਦੇ ਟਰੈਕਟਰ ਮੂਹਰੇ ਕੱਢ ਲਿਆ, ਕਦੇ ਪਿੱਛੇ ਕਰ ਲਿਆ।
ਕੋਈ ਰੰਜਿਸ਼ ਹੈ ਪੁਰਾਣੀ?
ਰੰਜਿਸ਼ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾਂ ਤੋਂ ਧਨੌਲੀ ਕਲਾਂ ਨੂੰ, ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਪੈਸੇ ਦੇ ਉੱਤੇ। ਅਸੀਂ ਉਹ ਪਾਹਾ ਕਢਾਇਆ ਸੀ ਸਾਰਾ। ਬਸ ਉੱਥੇ ਅਸੀਂ ਇਹਨਾਂ ਨੂੰ ਐਂ ਕਹਿ ਤਾ ਸੀ ਵੀ ਆਪਦਾ ਬਿਲਡਿੰਗ ਢਾਓ ਅਤੇ ਸੜਕ ਆਪਣੀ ਬਣ ਜੂ, ਵੀ ਹੁਣ ਤਾਂ ਬਣ ਰਹੀ ਹੈ, ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ। ਬਸ ਉੱਥੋਂ ਮਾੜੀ ਮੋਟੀ ਹੋ ਗਈ। ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ, ਅਤੇ ਮੈਂ ਉੱਥੇ ਕੰਮ ਕਰਾ ਰਿਹਾ ਸੀ। ਬਸ ਉੱਥੋਂ ਇਹਨਾਂ ਨੇ ਕਰ ਲਿਆ ਵੀ ਅਸੀਂ ਕਹਿਣ ਨੂੰ ਵੀ ਆਪਦਾ ਘਰ ਢਾਹ ਆਪਦਾ, ਕੁਛ ਵੀ ਨਹੀਂ, ਸੜਕ ਟੋਟਾ ਉੱਥੇ ਰਹਿ ਜੂਗਾ।
ਪੁਲਿਸ ਕੰਪਲੀਟ ਕਰੀ ਹੈ?
ਪੁਲਿਸ ਕੰਪਲੇਂਟ ਕਰੀ ਇੱਕ ਸੌ ਨੰਬਰ, ਜਦੋਂ ਉੱਥੇ ਸਾਰਾ ਕੁਛ ਹੋਇਆ, ਫਾਇਰਿੰਗ ਹੋਈ, ਸਾਰਾ ਕੁਛ ਹੋਇਆ, ਅਸੀਂ ਤਾਂ ਲੰਘ ਗਏ ਸੀ। ਇੱਕ ਸੌ ਬਾਰਾਂ 'ਤੇ ਕਾਲ ਕਰੀ, ਪੁਲਿਸ ਆਈ, ਉਹਨਾਂ ਨੇ ਸਾਰਾ ਮੌਕਾ ਦੇਖਿਆ, ਮੌ ਸਾਰਾ ਕੁਛ ਜਾਂਚ ਕਰੀ ਉਹਨਾਂ ਨੇ ਅਤੇ ਐਫ ਆਰ ਆਈ ਕੱਟ ਗਏ ਛੇ ਜਣਿਆਂ ਦੀ।
ਉਹ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੰਗ ਹੈ ਸਰਕਾਰ ਤੋਂ, ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਵੀ ਮੈਨੂੰ ਜਾਨ ਮਾਰ ਹੀ ਦਿੱਤਾ ਸੀ, ਬਸ ਇੱਕ ਵੀ ਮੁਸ਼ਕਲ ਨਾਲ ਜਾਨ ਬਚਾ ਕੇ ਲੰਘ ਗਏ। ਸਾਡੇ ਕੋਲ ਗੱਡੀ ਸੀ ਤਾਂ ਲੰਘ ਗਏ, ਨਹੀਂ ਲੰਘਣ ਦੀ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ।
ਇਹਦੇ ਸਬੂਤ, ਕੋਈ ਪ੍ਰੂਫ ਹੈਗੇ?
ਹਾਂ, ਸਾਰੇ ਸੀ ਸੀ ਟੀ ਵੀ ਵਿੱਚ ਕੈਦ ਨੇ ਸਾਰੇ ਪ੍ਰੂਫ, ਸਭ ਕੁਛ ਹੈ ਉਹਦੇ ਵਿੱਚ ਕੈਦ ਕਰਿਆ ਹੋਇਆ।
ਹੁਣ ਪੁਲਿਸ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ ਥਾਂ 'ਤੇ, ਪਰ ਮੈਂ ਚਾਹੁੰਦਾ ਵੀ ਹੋਰ ਜ਼ਿਆਦਾ ਜਿੰਨੀ ਹੋ ਸਕਦਾ ਵੀ ਉਨੀ ਜ਼ਿਆਦਾ ਉਹਨੂੰ ਪੇਸ਼ ਕੀਤੇ ਜਾਣ।
ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਨ। ਗੱਡੀ ਨੂੰ ਜਾਂਚ ਕਰਨ, ਬਾਰਾਂ ਗੱਡੀਆਂ ਸੀ, ਉਹਨਾਂ ਦੀ ਜਾਂਚ ਕਰਨ ਅਤੇ ਗੱਡੀਆਂ ਨੂੰ ਫੜਨ ਅਤੇ ਜਿਹੜੇ ਭੱਜੇ ਹੋਏ ਨੇ ਬੰਦੇ ਉਹਨਾਂ ਨੂੰ ਸਾਰਿਆਂ ਨੂੰ ਆਪਦੇ ਕਰਨ। ਅਤੇ ਜਿਹੜਾ ਉਹਨਾਂ ਲਵੇ ਅਸਲਾ ਸੀ ਉਹਨਾਂ ਦੀ ਜਾਂਚ ਕੀਤੀ ਜਾਵੇ, ਨਜਾਇਜ਼ ਅਸਲਾ ਸੀ ਉਹਨਾਂ ਲਵੇ ਬਹੁਤ ਜ਼ਿਆਦਾ, ਉਹਨਾਂ ਦੀ ਜਾਂਚ ਕੀਤੀ ਜਾਵੇ ਅਤੇ ਉਹਨਾਂ ਨੂੰ ਜਮ੍ਹਾਂ ਕੀਤਾ ਜਾਵੇ। ਅਤੇ ਬਾਕੀ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਅਸਲਾ ਜੋ ਵੀ ਉਹਨਾਂ ਬਰਾਮਦ ਕੀਤਾ ਜਾਵੇ, ਗੱਡੀਆਂ ਬਰਾਮਦ ਕੀਤੀਆਂ ਜਾਣ ਬਾਰਾਂ ਦੀਆਂ ਬਾਰਾਂ।
ਹਾਂਜੀ, ਮੈਂ ਨਾਲ ਸੀਗਾ, ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ, ਉਹਨਾਂ ਦਾ ਬਰਥਡੇ ਸੀ, ਅਸੀਂ ਕੇਕ ਕੱਟਣ ਜਾ ਰਹੇ ਸੀਗੇ, ਮਤਲਬ ਕਿ ਸਮਾਨ ਲੈ ਰਹੇ ਸੀ ਦੁਕਾਨ ਤੋਂ। ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਵਿਵਾਦ ਫੈਲਾਇਆ, ਗੈਂਗਸਟਰੀ, ਉਹਨਾਂ ਨੇ ਫਾਇਰ ਕੱਢੇ ਬੇਵਜੂਦੇ। ਮੰਨ ਕੇ ਚੱਲੋ ਜੀ ਉੱਦੇ ਸਾਡੇ ਕੋਲ ਗੱਡੀ ਨਾ ਹੁੰਦੀ, ਚਲੋ ਇਹ ਤਾਂ ਪਰਮਾਤਮਾ ਦੀ ਮਿਹਰ ਸੀ, ਅਸੀਂ ਲੰਘ ਗਏ ਜੀ ਉੱਥੋਂ, ਪਰ ਲੰਘਣ ਦਾ ਕੋਈ ਚਾਂਸ ਨਹੀਂ ਸੀ। ਪੰਦਰਾਂ ਗੱਡੀਆਂ ਦੇ ਵਿੱਚੋਂ ਇੱਕ ਗੱਡੀ ਲੰਘਣੀ ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ, ਤੁਸੀਂ ਆਪ ਸਮਝ ਸਕਦੇ ਹੋ। ਅਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਕੇ ਚੱਲੋ ਤੁਸੀਂ ਪਿੰਡ 'ਚ ਜਾ ਕੇ ਹੀ ਪਤਾ ਕਰ ਸਕਦੇ ਹੋ, ਬਹੁਤ ਜ਼ਿਆਦਾ ਫਾਇਰਿੰਗ ਹੋਈ ਹੈ ਅਤੇ ਇਹ ਹੋਣਾ ਨਹੀਂ ਚਾਹੀਦਾ ਸੀਗਾ ਜੀ। ਮਤਲਬ ਕਿ ਉਹਦਾ ਵੈਰ ਸੀਗਾ, ਕੋਈ ਵੀ ਸੀਗਾ, ਮੰਨ ਕੇ ਚੱਲੋ ਉਹ ਬਿਨ ਮਤਲਬ ਤੋਂ ਫਾਇਰ ਮਾਰ ਕੇ ਗਏ ਨੇ ਜੀ। ਜੇ ਉਹਨਾਂ ਉੱਥੇ ਕੋਈ ਵੀ ਮਰ ਜਾਂਦਾ ਸਾਡੇ 'ਚੋਂ ਤਾਂ ਕੌਣ ਜ਼ਿੰਮੇਵਾਰ ਸੀ ਜੀ ਉਹਦਾ? ਹੁਣ ਮੇਰੀ ਇਹੀ ਬੇਨਤੀ ਮਤਲਬ ਕਿ ਜਲਦੀ ਤੋਂ ਜਲਦੀ ਉਹ ਬੰਦੇ ਸਾਰੇ ਕਾਬੂ ਕੀਤੇ ਜਾਣ, ਨਾਲੇ ਅਸਲਾ ਬਰਾਮਦ ਕੀਤਾ ਜਾਵੇ। ਨਜਾਇਜ਼ ਅਸਲਾ ਸੀ ਉਹਨਾਂ ਕੋਲ ਜੀ, ਬਾਰਾਂ ਗੱਡੀਆਂ ਸੀ, ਬਾਰਾਂ ਦੀਆਂ ਬਾਰਾਂ ਥਾਣੇ 'ਚ ਖੜ੍ਹੀਆਂ ਹੋਣੀਆਂ ਚਾਹੀਦੀਆਂ ਨੇ ਜੀ। ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਨੂੰ।
ਪਿੰਡ 'ਚ ਕਿਹੋ ਜਿਹਾ ਮਾਹੌਲ ਮਿਲ ਗਿਆ ਜੀ?
ਪਿੰਡ 'ਚ ਬਹੁਤ ਬੁਰਾ ਮਾਹੌਲ ਹੈ ਜੀ, ਇਸ ਟਾਈਮ ਵੀ ਤੁਸੀਂ ਜਾ ਕੇ ਦੇਖ ਲਓ ਜੀ, ਬਹੁਤ ਜ਼ਿਆਦਾ ਗੰਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚੋਂ। ਡਰਦੇ ਹੁਣ ਜਵਾਕਾਂ ਨੂੰ ਬਾਹਰ ਨਹੀਂ ਕੱਢਦੇ ਹੈਗੇ ਜੀ। ਜਿਹੜਾ ਹਿਸਾਬ ਨਾਲ ਉੱਦੇ ਜਿਹੜਾ ਕੁਛ ਹੋਇਆ ਉਸ ਦਿਨ, ਕੋਈ ਜਵਾਕ ਦੁੱਧ ਪਾਉਣ ਜਾ ਰਿਹਾ ਸੀ, ਅਸੀਂ ਕੈਮਰੇ ਦੇਖਿਆ, ਉਹ ਵਾਪਸ ਮੁੜਿਆ, ਉਹ ਦੁੱਧ ਡੁ ਡੁੱਲ ਗਿਆ ਉੱਥੇ ਸਾਰਾ। ਬਹੁਤ ਜ਼ਿਆਦਾ ਹੀ ਮਤਲਬ ਕਿ ਅੱਤਿਆਚਾਰ ਹੋ ਰਿਹਾ ਹੈਗਾ।
ਸਾਰੀ ਵੀਡੀਓ ਬਣੀ ਹੋਈ ਹੈ ਸਾਰੀ?
ਹਾਂਜੀ ਹਾਂਜੀ, ਸਾਰੀਆਂ ਸੀ ਸੀ ਟੀ ਵੀ ਦੇ ਵਿੱਚ ਇਸ ਟਾਈਮ ਮੌਜੂਦ ਨੇ ਜੀ ਸਾਰੇ ਪ੍ਰੂਫ।
ਉਹ ਬੰਦੇ ਫਿਰ ਫਰਾਰ ਹੋ ਗਏ ਸਾਰੇ?
ਸਾਰੇ ਬੰਦੇ ਫਰਾਰ ਨੇ, ਇੱਕ ਵੀ ਬੰਦਾ ਨਹੀਂ ਉਹ ਮਤਲਬ ਕਿ ਫੜਿਆ। ਬਾਹਲੇ ਸਿਆਸਤ ਮਤਲਬ ਕਿ ਬਾਹਲੇ ਸ਼ਾਤਰ ਬੰਦੇ ਨੇ ਜੀ, ਸਿਆਸਤੀ ਬੰਦੇ ਨੇ।
ਇਹ ਪਿੰਡ ਦੇ ਨੇ ਬੰਦੇ?
ਪਿੰਡ ਦੇ ਵਿੱਚ ਨਹੀਂ ਕੋਈ ਬੰਦਾ ਹੈਗਾ, ਕੋਈ ਕਿੱਥੇ ਹੈ, ਕੋਈ ਕਿੱਥੇ ਹੈ, ਕੋਈ ਕਿਤੇ ਜਾ ਕੇ ਲਾਈਵ ਵੀ ਹੋ ਰਿਹਾ ਜੀ।
ਇਹ ਰਹਿਣ ਵਾਲੇ ਕਿੱਥੇ ਦੇ?
ਇਹ ਸਾਰੇ ਰਹਿਣ ਵਾਲੇ ਕੋਈ ਰਟੋਲਾਂ ਦੇ ਨੇ ਜੀ, ਜਿੰਨੇ ਹਾਲੇ ਤੱਕ ਪਹਿਚਾਣ 'ਚ ਆਏ ਨੇ, ਤਿੰਨ ਚਾਰ ਰਟੋਲਾਂ ਦੇ ਨੇ, ਬਾਕੀ ਇੱਧਰਲੇ ਉੱਧਰਲੇ ਪਿੰਡਾਂ ਦੇ ਨੇ ਜੀ।
ਇਹ 'ਚ ਕੋਈ ਨਾਮਵਰ ਬੰਦੇ ਵੀ ਹੈਗੇ ਨੇ ਜਿਨ੍ਹਾਂ ਦਾ ਨਾਮ ਕੋਈ ਮਸ਼ਹੂਰ ਹੋਵੇ?
ਨਾਮਵਰ ਤਾਂ ਹੈਗਾ ਜੀ ਕਮਲਜੀਤ ਪਿੰਡ 'ਚ, ਉਹ ਉਹੀ ਜ਼ਿਆਦਾ ਮਾੜਾ ਜਿਹਾ ਉਹ ਕਰ ਰਿਹਾ ਜੀ, ਉਹੀ ਜ਼ਿਆਦਾ ਅੱਤਿਆਚਾਰ ਫੈਲਾ ਰਿਹਾ। ਅਤੇ ਉਹ ਮਤਲਬ ਕਿ ਸ਼ਹਿ ਆ ਉਹਨੂੰ, ਸਰਪੰਚ ਦੀ ਸ਼ਹਿ ਹੋ ਗਈ, ਉਹਨਾਂ ਦੀ ਸਰਪੰਚੀ ਹੋ ਗਈ, ਤਾਂ ਕਰਕੇ ਉਹ ਫੁੱਲ ਮਤਲਬ ਕਿ ਸਾਡੇ ਤੋਂ ਤਾਂ ਉੱਤੇ ਕੋਈ ਹੈ ਹੀ ਨਹੀਂ, ਉਹ ਆਹ ਗੱਲ ਕਹਿ ਰਹੇ ਨੇ।
ਸਰਪੰਚ ਕੌਣ ਹੈ?
ਸਰਪੰਚ ਗੁਰਸੇਵਕ ਸਿੰਘ ਹੈ ਜੀ ਰਟੋਲਾਂ ਦਾ। ਹਾਂਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਉਹ ਜ਼ਿਆਦਾਤਰ ਕਾਂਗਰਸ ਨਾਲ ਸੰਬੰਧ ਰੱਖਦੇ ਨੇ ਜੀ।
ਇਹ ਮੌਜੂਦ ਸੀ ਵਿੱਚ ਸੀ?
ਹਾਂਜੀ, ਮੌਜੂਦ ਸੀਗੇ ਜਿੱਥੇ ਤੱਕ ਪਹਿਚਾਣ ਆਈ ਹੈਗੀ। ਅਸਲਾ ਵੀ ਇਹਨਾਂ ਦਾ ਸੀਗਾ, ਇਹ ਸੁਣਿਆ ਜਾ ਰਿਹਾ ਵੀ ਮਤਲਬ ਕਿ ਕੈਮਰਿਆਂ ਦੇ ਵਿੱਚ ਆ ਰਿਹਾ ਸਾਰਾ ਕੁਛ ਜੀ।
ਕੀ
ਸਾਡੀ ਤਾਂ ਇਹੀ ਮੰਗ ਹੈ ਜੀ ਵੀ ਜਲਦੀ ਤੋਂ ਜਲਦੀ ਬਾਰਾਂ ਦੀਆਂ ਬਾਰਾਂ ਗੱਡੀਆਂ, ਨਜਾਇਜ਼ ਅਸਲਾ ਅਤੇ ਇਹ ਛੇ ਬੰਦਿਆਂ ਦੀ ਜਿਹੜੀ ਪਹਿਚਾਣ ਹੈ, ਇਹ ਜਲਦੀ ਤੋਂ ਜਲਦੀ ਚੱਕੇ ਜਾਣ।
ਪੁਲਿਸ ਕਰ ਰਹੀ ਹੈ
ਹਾਂਜੀ, ਪੁਲਿਸ ਕਰ ਰਹੀ ਹੈ ਆਪਦੀ ਕਾਰਵਾਈ, ਪਰ ਇਹ ਬੰਦੇ ਦਿਮਾਗ ਦੇ ਬਹੁਤ ਸ਼ਾਤਰ ਨੇ ਜੀ। ਪੁਲਿਸ ਨੂੰ ਵੀ ਮਤਲਬ ਕਿ ਅੱਖਾਂ 'ਚ ਰੇਤ ਪਾ ਕੇ ਭੱਜ ਜਾਂਦੇ ਨੇ ਪੁਲਿਸ ਦੇ ਵੀ।
ਉਹ ਬਾਈ ਜੀ ਮਿਤੀ ਤੀਹ ਬਾਰਾਂ ਚੌਵੀ ਨੂੰ ਸਰ ਇੱਕ ਸੌ ਬਾਰਾਂ 'ਤੇ ਕਾਲ ਆਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੀ ਗ- ਗੱਡੀਆਂ ਲੈ ਕੇ ਹੁੱਲੜਬਾਜ਼ੀ ਕਰ ਰਿਹਾ ਪਿੰਡ 'ਚ। ਮੈਂ ਸਮੇਤ ਪੁਲਿਸ ਪਾਰਟੀ ਦੇ ਉੱਥੇ ਮੌਕੇ 'ਤੇ ਪਹੁੰਚ ਗਏ ਸੀ, ਵੈਰੀਫਾਈ ਕੀਤਾ ਉੱਥੇ ਮੌਕੇ 'ਤੇ ਜਾ ਕੇ, ਠੀਕ ਹੈ ਜੀ। ਉਹਦੇ ਵਿੱਚੋਂ ਦਿਲਪ੍ਰੀਤ ਸਿੰਘ ਸਨ of Hardeep Singh, ਜਿਸ ਨੇ ਆਪਣਾ ਬਿਆਨ ਲਿਖਾਇਆ, ਜਿਹਦੇ ਬਿਆਨਾਂ 'ਤੇ ਅਧੀਨ ਧਾਰਾ ਮੁਕੱਦਮਾ ਨੰਬਰ ਇੱਕ ਸੌ ਅਠੱਤੀ, ਅਧੀਨ ਧਾਰਾ ਇੱਕ ਸੌ ਨੌ, ਇੱਕ ਸੌ ਛੱਬੀ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਪੱਚੀ, ਸਤਾਈ, ਚੁਰੰਜਾ, ਉਣਾਹਠ, ਥਾਣਾ ਛਾਜਲੀ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ ਸਨ of Gulzar Singh, Kamaljit Singh ਪੁੱਤਰ ਬਲਵਿੰਦਰ ਸਿੰਘ, ਗੁਰਲਗਨਦੀਪ ਸਿੰਘ ਸਨ of Ajaib Singh, Sandeep Singh ਪੁੱਤਰ ਨਿਰਭੈ ਸਿੰਘ, ਮਨਦੀਪ ਸਿੰਘ ਅਲੀਅਸ ਕੁਲਦੀਪ ਸਿੰਘ ਸਨ of Bhupinder Singh ਵਾਸੀਆਂ ਸਾਰੇ ਰਟੌਲ, ਰੂਬੀ ਸਨ of Jaspal Singh ਵਾਸੀ ਜਖੇਪਲ, ਇਹਨਾਂ ਦੇ ਬਰਖਲਾਫ ਦਰਜ ਰਜਿਸਟਰ ਕੀਤਾ ਹੈ ਤੇ ਰੇਡਾਂ ਜਾਰੀ ਨੇ। ਗੱਡੀ ਭੰਨਣ ਬਾਰੇ ਜਿਹੜੀ ਖਬਰ ਹੈ ਉਹ ਤਾਂ ਠੀਕ ਹੈ, ਅਸਲੇ ਬਾਰੇ ਅਜੇ ਵੈਰੀਫਾਈ ਕਰ ਰਹੇ ਹਾਂ ਜੀ। ਜੇ ਐਸੀ ਵੀ ਸੂਰਤ ਵਿੱਚ ਵੈਸੀ ਤਾਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸੀਸੀਟੀਵੀ ਫੁਟੇਜ ਵਗੈਰਾ ਵੀ ਸਾਹਮਣੇ ਆਈ ਹੈ ਕੋਈ?
ਸੀਸੀਟੀਵੀ ਫੁਟੇਜ ਜਿਹੜੀ ਮੌਕੇ ਦੀ ਲਈ ਗਈ ਹੈ, ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ।
ਜਿਹੜਾ ਗੁਰਸੇਵਕ ਸਿੰਘ ਹੈ ਜੀ, ਇਹਦਾ ਪਿੰਡ 'ਚ ਕੀ ਅਹੁਦਾ ਹੈਗਾ ਜੀ?
ਗੁਰਸੇਵਕ ਸਿੰਘ ਦਾ ਜਿਹੜੀ ਵਾਈਫ ਹੈ ਉਹ ਸਰਪੰਚ ਨੇ ਮੌਜੂਦਾ ਜੀ।
ਉੱਚ ਅਧਿਕਾਰੀਆਂ ਦੇ ਧਿਆਨ 'ਚ ਤੁਸੀਂ ਲਿਆਤਾ ਜੀ ਸਾਰਾ ਮੈਟਰ ਜੀ?
ਉਹ ਸਾਰੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰ।
ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਜੀ ਹੁਣ? ਕੋਈ ਬੰਦਿਆਂ ਦੀ ਅਰੈਸਟ ਜਾਂ ਕੋਈ ਰੇਡਾਂ ਵਗੈਰਾ?
ਪਰ ਇਹਨਾਂ ਦੀ ਵਾਸਤੇ ਕਾਰਵਾਈ ਜਾਰੀ ਹੈ ਜੀ, ਰੇਡਾਂ ਕਰ ਰਹੇ ਹਾਂ ਜੀ।